ਆਹ ਰੋਡ ਜਿਹੜੀ ਬਿਲਕੁਲ ਜਗਰਾਉਂ ਪੁਲ ਵਾਲੇ ਪਾਸੇ ਨੂੰ ਜਾਂਦੀ ਹੈ, ਇਹ ਉਹ ਰੋਡ ਹੈ ਤੇ ਆਹ ਸੱਜੇ ਪਾਸੇ ਵਾਲੀ ਉਹ ਰੋਡ ਹੈ ਜਿਹੜੀ ਕਿ ਬੱਸ ਸਟੈਂਡ ਵੱਲ ਨੂੰ। ਜੀ ਹਾਂ, ਆਹ ਦੇਖ ਸਕਦੇ ਹੋ ਕਿ ਹੁਣ ਇਧਰੋਂ ਦੀ ਇਹ ਪੂਰਾ ਵੇ ਖੁੱਲਣ ਜਾ ਰਿਹਾ ਹੈ। ਕੁਝ ਹੀ ਮਿੰਟਾਂ ਦੇ ਵਿੱਚ ਆਗਾਜ਼ ਹੋ ਜਾਊਗਾ ਇਸ ਫਲਾਈਓਵਰ ਦੇ ਇਸ ਵਾਲੇ ਪਾਰਟ ਦਾ, ਇਸ ਵਾਲੇ ਹਿੱਸੇ ਦਾ, ਤੇ ਕੁਝ ਹੀ ਮਿੰਟਾਂ ਦੇ ਵਿੱਚ ਇਹ ਬੱਸ ਅੱਡੇ ਤੋਂ ਲੈ ਕੇ ਜਿਹੜਾ ਭਾਰਤ ਚੌਂਕ ਦੇ ਉੱਪਰੋਂ ਦੀ ਹੁੰਦਾ ਹੋਇਆ ਇਹ ਪਾਸਾ ਇੱਧਰ ਤੁਹਾਨੂੰ ਫਿਰੋਜ਼ਪੁਰ ਰੋਡ ਵਾਲੇ ਪਾਸੇ ਨੂੰ ਲੈ ਕੇ ਜਾਂਦਾ ਹੈ। ਇਹ ਸਾਰਾ ਪਾਸਾ ਤੁਹਾਨੂੰ ਚੱਲਦਾ ਹੋਇਆ ਨਜ਼ਰ ਆਊਗਾ। ਇਧਰੋਂ ਦੀ ਇਹ ਟ੍ਰੈਫਿਕ ਜੋ ਤੁਸੀਂ ਮੇਰੇ ਨਾਲ ਨਾਲ ਦੇਖ ਰਹੇ ਹੋ, ਇਹ ਟ੍ਰੈਫਿਕ ਇੱਥੋਂ ਦੀ ਜਿਹੜਾ ਬੱਸ ਅੱਡੇ ਵੱਲ ਨੂੰ ਜਾਣਾ ਹੈ, ਉੱਥੋਂ ਇਹ ਰਾਈਟ ਹੋ ਜਾਊਗਾ ਸਿੱਧਾ। ਜਿਹੜਾ ਜਗਰਾਉਂ ਪੁਲ ਵੱਲ ਨੂੰ ਜਾਣਾ ਹੈ, ਮੰਦਰ ਵੱਲ ਨੂੰ, ਇਹ ਉਧਰੋਂ ਦੀ ਹੋ ਕੇ ਜਾਊਗਾ ਤੇ ਜਿਹੜਾ ਬੱਸ ਸਟੈਂਡ ਵੱਲ ਨੂੰ ਜਾਣਾ ਹੈ, ਉਹ ਪਾਸਾ ਇਧਰੋਂ ਦੀ ਹੋ ਕੇ ਜਾਊਗਾ। ਤੇ ਜਿਨ੍ਹਾਂ ਨੇ ਬੱਸ ਸਟੈਂਡ ਵੱਲੋਂ ਆਉਣਾ ਤੇ ਉਹ ਫਿਰ ਇਸ ਸਾਈਡ ਤੋਂ ਐਦਾਂ ਇਹਦੇ ਉੱਪਰ ਚੜਨਗੇ ਫਲਾਈਓਵਰ ਤੇ ਤੇ ਫਿਰੋਜ਼ਪੁਰ ਰੋਡ ਤੇ ਫਿਰ ਉਸ ਪਾਸੇ ਨੂੰ ਪੈ ਜਾਣਗੇ। ਸੋ ਜਿਸ ਘੜੀ ਦਾ ਲੁਧਿਆਣਾ ਵਾਸੀਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ, ਉਹ ਘੜੀ ਆ ਗਈ ਹੈ। ਜੀ ਹਾਂ, ਇਸ ਵਕਤ ਮੌਜੂਦ ਹਾਂ ਫਲਾਈਓਵਰ ਦੇ ਉੱਪਰ ਤੇ ਬਿਲਕੁਲ ਭਾਰਤ ਨਗਰ ਚੌਂਕ ਦੇ ਉੱਪਰ ਖੜਾ ਹੋਏ ਆ। ਜ਼ਿਆਦਾ ਤੁਸੀਂ ਦੇਖ ਪਾਓਗੇ, ਆਹ ਸੱਜੇ ਪਾਸੇ ਮੇਰੇ ਇਹ ਜੋ ਬਿਲਡਿੰਗ ਹੈ, ਇਹ ਦੇਖ ਪਾਓਗੇ ਤੁਸੀਂ, ਤੁਹਾਨੂੰ ਸਮਝ ਆ ਜਾਊਗਾ ਕਿ ਇਹ B S N L ਦੀ ਬਿਲਡਿੰਗ ਹੈ। ਤੇ ਆਹ ਦੇਖ ਸਕਦੇ ਹੋ ਪਿੱਛੇ ਆਹ ਰੋਡ ਜਿਹੜੀ ਬਿਲਕੁਲ ਜਗਰਾਉਂ ਪੁਲ ਵਾਲੇ ਪਾਸੇ ਨੂੰ ਜਾਂਦੀ ਹੈ, ਇਹ ਉਹ ਰੋਡ ਹੈ ਤੇ ਆਹ ਸੱਜੇ ਪਾਸੇ ਵਾਲੀ ਉਹ ਰੋਡ ਹੈ ਜਿਹੜੀ ਕਿ ਬੱਸ ਸਟੈਂਡ ਵੱਲ ਨੂੰ। ਜੀ ਹਾਂ, ਆਹ ਦੇਖ ਸਕਦੇ ਹੋ ਕਿ ਹੁਣ ਇਧਰੋਂ ਦੀ ਇਹ ਪੂਰਾ ਵੇ ਖੁੱਲਣ ਜਾ ਰਿਹਾ ਹੈ। ਕੁਝ ਹੀ ਮਿੰਟਾਂ ਦੇ ਵਿੱਚ ਆਗਾਜ਼ ਹੋ ਜਾਊਗਾ ਇਸ ਫਲਾਈਓਵਰ ਦੇ ਇਸ ਵਾਲੇ ਪਾਰਟ ਦਾ, ਇਸ ਵਾਲੇ ਹਿੱਸੇ ਦਾ। ਸੋ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕਰਨ ਤੋਂ ਬਾਅਦ ਫਿਲਹਾਲ ਹੁਣੇ ਲੁਧਿਆਣਾ ਸ਼ਹਿਰ ਨਿਵਾਸੀਆਂ ਵਾਸਤੇ ਅਤੇ ਜਿਹੜੇ ਵੀ ਹੋਰ ਰਾਹਗੀਰ ਨੇ, ਜਿਹੜੇ ਇੱਥੋਂ ਕਮਿਊਟ ਕਰਨਗੇ, ਇੱਥੋਂ ਦੀ ਨਿਕਲਣਗੇ, ਉਹਨਾਂ ਵਾਸਤੇ ਕੁਝ ਹੀ ਪਲਾਂ ਦੇ ਵਿੱਚ ਇਸ ਫਲਾਈਓਵਰ ਦੇ ਇਸ ਪਾਸੇ ਦੀ ਸ਼ੁਰੂਆਤ ਹੈ ਜੋ ਉਹ ਹੋਣ ਜਾ ਰਹੀ ਹੈ। ਸੋ ਦੇਖ ਸਕਦੇ ਹੋ ਕਿ ਬੱਸ ਅੱਡੇ ਤੋਂ ਲੈ ਕੇ ਭਾਰਤ ਨਗਰ ਚੌਂਕ ਦੇ ਉੱਪਰੋਂ ਦੀ ਹੁੰਦਿਆਂ ਹੋਇਆਂ ਇਹ ਵਾਲਾ ਜਿਹੜਾ ਪਾਰਟ ਹੈ, ਇਹ ਵਾਲਾ ਜਿਹੜਾ ਪਾਸਾ ਹੈ, ਇਹ ਕਨੈਕਟ ਕਰਦਾ ਹੈ, ਇਹ ਉਹਨੂੰ ਜੋੜਦਾ ਹੈ। ਸੋ ਕਾਫੀ ਦੇਰ ਤੋਂ ਇੰਤਜ਼ਾਰ ਸੀ ਇਸ ਵਾਲੇ ਜਿਹੜੇ ਪਾਰਟ ਦਾ, ਇਸ ਵਾਲੇ ਪਾਸੇ ਦੇ ਚੱਲਣ ਦਾ, ਐਕਟੀਵੇਟ ਹੋਣ ਦਾ। ਸੋ ਕੁਝ ਹੀ ਮਿੰਟਾਂ ਦੇ ਵਿੱਚ ਆਗਾਜ਼ ਹੋਊਗਾ, ਕੁਝ ਹੀ ਦੇਰ ਦੇ ਵਿੱਚ ਸ਼ੁਰੂਆਤ ਹੋਊਗੀ ਤੇ ਫਿਰ ਤੁਹਾਨੂੰ ਇੱਥੇ ਗੱਡੀਆਂ, ਫੋਰ ਵੀਲਰ, ਟੂ ਵੀਲਰ, ਸਾਰੇ ਹੀ ਤਰ੍ਹਾਂ ਦੇ ਵਹੀਕਲਸ ਕਮਿਊਟ ਕਰਦੇ ਹੋਏ ਆ ਇੱਥੋਂ ਨਜ਼ਰ ਆਉਣਗੇ। ਤੇ ਕੁਝ ਹੀ ਮਿੰਟਾਂ ਦੇ ਵਿੱਚ ਇਹ ਬੱਸ ਅੱਡੇ ਤੋਂ ਲੈ ਕੇ ਜਿਹੜਾ ਭਾਰਤ ਚੌਂਕ ਦੇ ਉੱਪਰੋਂ ਦੀ ਹੁੰਦਾ ਹੋਇਆ ਇਹ ਪਾਸਾ ਇੱਧਰ ਤੁਹਾਨੂੰ ਫਿਰੋਜ਼ਪੁਰ ਰੋਡ ਵਾਲੇ ਪਾਸੇ ਨੂੰ ਲੈ ਕੇ ਜਾਂਦਾ ਹੈ, ਇਹ ਸਾਰਾ ਪਾਸਾ ਤੁਹਾਨੂੰ ਚੱਲਦਾ ਹੋਇਆ ਨਜ਼ਰ ਆਊਗਾ। ਜੀ ਹਾਂ, ਕੁਝ ਮਹੀਨਿਆਂ ਤੋਂ ਇੰਤਜ਼ਾਰ ਸੀ ਸ਼ਹਿਰ ਵਾਸੀਆਂ ਨੂੰ ਜਾਂ ਜਿਹੜੇ ਵੀ ਇੱਥੋਂ ਦੀ ਗੁਜ਼ਰਦੇ, ਕਮਿਊਟ ਕਰਦੇ, ਉਹਨਾਂ ਦੇ ਆਪਣੇ ਵਹੀਕਲਸ ਵਾਸਤੇ, ਟ੍ਰੈਫਿਕ ਵਾਸਤੇ। ਇੱਥੇ ਹੁਣ ਟ੍ਰੈਫਿਕ ਹੋਰ ਜ਼ਿਆਦਾ ਡਿਵਾਈਡ ਹੁੰਦਿਆਂ ਹੋਇਆਂ ਨਜ਼ਰ ਆਊਗਾ। ਇੱਥੋਂ ਦੀ ਕਿਤੇ ਨਾ ਕਿਤੇ ਦੇਖ ਸਕਦੇ ਹੋ ਕਿ ਜਿਹੜਾ ਹੁਣ ਇਹ ਲਾਂਘਾ ਵਾ, ਇਹ ਪਾਰਟ ਫਲਾਈਓਵਰ ਦਾ, ਇਹ ਸ਼ੁਰੂ ਹੋਣ ਜਾ ਰਿਹਾ ਹੈ।
ਸੋ ਤੁਹਾਨੂੰ ਦਿਖਾ ਦਿੰਨੇ ਆ ਕਿ ਐਗਜ਼ੈਕਟਲੀ ਆ ਥੱਲੇ ਭਾਰਤ ਨਗਰ ਚੌਂਕ, ਜੀ ਹਾਂ, ਇਹ ਭਾਰਤ ਨਗਰ ਚੌਂਕ ਹੈ ਜੋ ਉਹ ਤੁਸੀਂ ਥੱਲੇ ਦੇਖ ਸਕਦੇ ਹੋ ਕਿ ਇਹਦਾ ਹੁੰਦਾ ਟ੍ਰੈਫਿਕ ਹੈ, ਹਲੇ ਵੀ ਕਿਤੇ ਕਿਤੇ ਤੁਹਾਨੂੰ ਨਜ਼ਰ ਆਉਂਦਾ ਹੈ, ਲੇਕਿਨ ਜਦੋਂ once this part is activated, ਜਦੋਂ ਇਹ ਪਾਸਾ ਚੱਲ ਪਊਗਾ ਤਾਂ ਫਿਰ ਜਿਹੜੀ ਵੀ ਇੱਧਰੋਂ ਗੱਡੀਆਂ ਜਾ ਰਹੀਆਂ ਨੇ ਜਾਂ ਉੱਧਰੋਂ ਦੀ ਆਉਣ ਜਾਣ ਦਾ ਜਿਹੜਾ ਸਿਲਸਿਲਾ ਸ਼ੁਰੂ ਹੋਊਗਾ, ਤਾਂ ਕਿਤੇ ਨਾ ਕਿਤੇ ਟ੍ਰੈਫਿਕ ਦੇ ਵਿੱਚ ਕਮਿਊਟ ਨੂੰ ਲੈ ਕੇ ਜਿਹੜੀ ਰਾਹਤ ਹੈ ਉਹ ਰਾਹਤ ਮਹਿਸੂਸ ਹੋਊਗੀ। ਤੇ ਇੱਥੋਂ ਦੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆਹ ਪਾਸਾ ਹੈ, ਕੁਝ ਹੀ ਮਿੰਟਾਂ ਦੇ ਵਿੱਚ ਇਹਦੀ ਸ਼ੁਰੂਆਤ ਹੋਣ ਜਾ ਰਹੀ ਹੈ, ਇਹ ਪਾਸਾ ਸ਼ੁਰੂ ਹੋਣ ਜਾ ਰਿਹਾ। ਸੋ ਦੇਖ ਸਕਦੇ ਹੋ ਕਿ ਇਧਰੋਂ ਦੀ ਇਹ ਟ੍ਰੈਫਿਕ ਜੋ ਤੁਸੀਂ ਮੇਰੇ ਨਾਲ ਨਾਲ ਦੇਖ ਰਹੇ ਹੋ, ਇਹ ਟ੍ਰੈਫਿਕ ਇੱਥੋਂ ਦੀ ਜਿਹੜਾ ਬੱਸ ਅੱਡੇ ਵੱਲ ਨੂੰ ਜਾਣਾ ਹੈ ਉੱਥੋਂ ਇਹ ਰਾਈਟ ਹੋ ਜਾਊਗਾ, ਸਿੱਧਾ ਜਿਹੜਾ ਜਗਰਾਉਂ ਪੁਲ ਵੱਲ ਨੂੰ ਜਾਣਾ ਹੈ ਮੰਦਰ ਵੱਲ ਨੂੰ, ਇਹ ਉਧਰੋਂ ਦੀ ਹੋ ਕੇ ਜਾਊਗਾ, ਤੇ ਜਿਹੜਾ ਬੱਸ ਸਟੈਂਡ ਵੱਲ ਨੂੰ ਜਾਣਾ ਹੈ ਉਹ ਪਾਸਾ ਇਧਰੋਂ ਦੀ ਹੋ ਕੇ ਜਾਊਗਾ। ਤੇ ਜਿਨ੍ਹਾਂ ਨੇ ਬੱਸ ਸਟੈਂਡ ਵੱਲੋਂ ਆਉਣਾ ਤੇ ਉਹ ਫਿਰ ਇਸ ਸਾਈਡ ਤੋਂ ਐਦਾਂ ਇਹਦੇ ਉੱਪਰ ਚੜਨਗੇ ਫਲਾਈਓਵਰ ਤੇ, ਤੇ ਫਿਰੋਜ਼ਪੁਰ ਰੋਡ ਤੇ ਫਿਰ ਉਸ ਪਾਸੇ ਨੂੰ ਪੈ ਜਾਣਗੇ। ਸੋ ਕੁਝ ਹੀ ਦੇਰ ਦੇ ਵਿੱਚ, ਕੁਝ ਹੀ ਮਿੰਟਾਂ ਦੇ ਵਿੱਚ ਸ਼ੁਰੂਆਤ ਹੋਣ ਜਾ ਰਹੀ ਹੈ, ਇਹਦਾ ਜੋ ਆਗਾਜ਼ ਹੈ ਉਹ ਹੋਣ ਜਾ ਰਿਹਾ। ਇਸ ਪਾਸੇ ਨੂੰ ਹੁਣ ਲੋਕਾਂ ਦੇ ਲਈ ਖੋਲ੍ਹਿਆ ਜਾ ਰਿਹਾ। ਸੋ ਕੁਝ ਹੀ ਦੇਰ ਦੇ ਵਿੱਚ ਇੱਥੋਂ ਦੀ ਬੱਸ ਅੱਡੇ ਤੋਂ ਲੈ ਕੇ, ਬੱਸ ਸਟੈਂਡ ਤੋਂ ਲੈ ਕੇ ਇਹ ਟ੍ਰੈਫਿਕ ਇੱਧਰੋਂ ਦੀ ਹੁੰਦਾ ਹੋਇਆ ਇਹਨੂੰ ਕਨੈਕਟ ਕਰੂਗਾ, ਤੇ ਇੱਧਰਲਾ ਟ੍ਰੈਫਿਕ ਜਿਹੜਾ ਉੱਧਰੋਂ ਆ ਰਿਹਾ ਫਿਰੋਜ਼ਪੁਰ ਰੋਡ ਤੋਂ, ਜਿਹਨੇ ਰਾਈਟ ਸਾਈਡ ਤੇ ਜਾਣਾ ਹੈ, ਉਹ ਇੱਧਰੋਂ ਦੀ ਫਿਰ ਬੱਸ ਸਟੈਂਡ ਵੱਲ ਨੂੰ ਇਸ ਪਾਸਿਓਂ ਦੀ ਹੋ ਕੇ ਜਾਊਗਾ। ਸੋ ਕਿਤੇ ਨਾ ਕਿਤੇ ਬੱਸ ਸਟੈਂਡ ਤੋਂ ਲੈ ਕੇ ਭਾਰਤ ਨਗਰ ਚੌਂਕ ਤੱਕ ਜਿਹੜਾ ਬਹੁਤ ਜ਼ਿਆਦਾ ਜਾਮ ਲੱਗ ਰਿਹਾ ਹੈ, ਹੌਂਕਿੰਗ, ਹਾਰਨ ਵੱਜਦੇ ਨੇ, ਰਸ਼ ਪੈਂਦਾ, ਸਮਾਂ ਖਰਾਬ ਹੁੰਦਾ ਹੈ। ਹੁਣ ਜਿਹੜੇ ਵੀ Ludhiana ਵਾਸੀ ਨੇ ਜਾਂ ਇੱਥੇ ਗੁਜ਼ਰਨ ਵਾਲੇ ਨੇ, ਉਹਨਾਂ ਨੂੰ ਹੁਣ ਇਸ ਸਮੱਸਿਆ ਤੋਂ ਨਿਜਾਤ ਮਿਲਣ ਵਾਲੀ ਹੈ। ਕੈਮਰਾਮੈਨ ਕੁਲਵੰਤ ਸਿੰਘ ਸਾਗਰ ਦੇ ਨਾਲ Navpreet Singh Bedi, Ludhiana live news.